ਸਾਡਾ ਧਰਮ ਬਣਦਾ, ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਇਹ ਸੀਟ ਜਿਤਾ ਕੇ ਤੁਹਾਡੀ ਝੋਲੀ 'ਚ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਪੁਰਾ ਹਲਕੇ ਦੀ ਸਮੁੱਚੀ ਅਕਾਲੀ ਦਲ ਬੀਜੇਪੀ ਲੀਡਰਸ਼ਿਪ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਇੱਕ ਪ੍ਰੋਗਰਾਮ ਇੱਥੇ ਸੀ ਰਾਜਪੁਰੇ 'ਚ, ਪਰ ਮੈਨੂੰ ਜਲਾਲਾਬਾਦ ਜਾਣਾ ਪਿਆ, ਉਹ ਵੀ ਰਹਿ ਗਿਆ ਮੇਰਾ, ਕਿਉਂਕਿ ਉੱਥੇ ਵੀ ਨਹੀਂ ਜਾ ਸਕਿਆ ਤੇ ਇੱਥੇ ਵੀ ਕੈਂਸਲ ਹੋ ਗਿਆ ਮਤਲਬ। ਫਿਰ ਮੈਂ ਕਿਹਾ ਆਉਂਦੇ ਜਾਂਦੇ ਜਾਂਦੇ ਮੈਂ ਰਾਜਪੁਰੇ ਆਪਣੇ ਵਰਕਰਾਂ ਨੂੰ ਜ਼ਰੂਰ ਮਿਲ ਕੇ ਜਾਊਂਗਾ। ਮੈਂ ਕਾਫੀ ਹਲਕਿਆਂ 'ਚ ਘੁੰਮ ਕੇ ਆਇਆ ਤੇ ਮੈਂ ਕਹਿੰਦਾ ਐਤਕੀ ਜਿਹੜੀ ਰਿਸਪੌਂਸ ਹੈ ਉਹ ਮੈਨੂੰ ਲੱਗਦਾ 2012 ਨਾਲੋਂ ਵੀ ਜ਼ਿਆਦਾ ਹੈ। ਜਿਹੜੇ ਕੰਮ ਹੈ, ਕੀਤੇ ਕੰਮ ਲੋਕੀ ਬੜਾ ਐਪਰੀਸ਼ੀਏਟ ਕਰ ਰਹੇ। ਤੇ ਰਾਜਪੁਰਾ ਜਿਹੜੀ ਸੀਟ ਹੈ, ਮੈਂ ਸਾਰੇ ਵਰਕਰਸ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਲੋਕ ਦੋਗਲੀ ਨੀਤੀ ਕਰਨਗੇ ਉਹ ਪਾਰਟੀ ਚੋਂ ਕੱਢੇ ਜਾਣਗੇ ਤੇ ਉਹਨਾਂ ਨੂੰ ਮੈਂ ਜ਼ਿੰਦਗੀ ਭਰ ਲੈਣਾ ਵੀ ਨਹੀਂ ਹੈ। ਇੱਕ ਮੈਨੂੰ ਪਤਾ ਲੱਗਿਆ ਕਿ ਇੱਥੇ ਜੱਗਾ, ਜਿਹੜਾ ਜੱਗਾ ਹੀ ਹੈ ਨਾ ਉਹਨਾਂ, ਉਹ ਆਜ਼ਾਦ ਖੜਾ ਹੋਇਆ ਤੇ ਲੋਕਾਂ ਨੂੰ ਕਹੀ ਜਾਂਦਾ ਮੇਰਾ ਆਸ਼ੀਰਵਾਦ ਹੈ, ਜਿਹੜਾ ਆਸ਼ੀਰਵਾਦ ਹੈ। ਮੈਂ ਮੀਡੀਆ ਰਾਹੀਂ ਹੁਣ ਕਹਿਣਾ ਚਾਹੁੰਦਾ ਕਿ ਜਿਹੜਾ ਇਨਸਾਨ ਸੁਖਬੀਰ ਸਿੰਘ ਬਾਦਲ ਦੇ ਜਾਂ ਅਕਾਲੀ ਦਲ ਦੇ ਪਿੱਠ ਤੇ ਛੁਰਾ ਮਾਰਦਾ ਨਾ, ਐਂਡ ਖਾਸ ਕਰਕੇ ਉਹ ਲੋਕ ਜਿਨ੍ਹਾਂ ਨੇ ਆਨੰਦ ਮਾਨਿਆ, ਉਹ ਤੋਂ ਘਟੀਆ ਕੋਈ ਨਹੀਂ ਹੋ ਸਕਦਾ। ਇਹੋ ਜਿਹੇ ਲੋਕ ਸੋਚਦੇ ਆ ਕਿ ਪਤਾ ਨਹੀਂ ਕੀ ਬਣ ਗਏ ਆ। ਜੇ ਸੁਖਬੀਰ ਸਿੰਘ ਬਾਦਲ ਵੀ ਪਾਰਟੀ ਛੱਡ ਜੇ ਨਾ, ਕਿਸੇ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ ਸੁਖਬੀਰ ਸਿੰਘ ਬਾਦਲ ਨੂੰ ਵੀ। ਅਕਾਲੀ ਦਲ ਪਹਿਲੇ ਹੈ, ਅਕਾਲੀ ਦਲ ਦੇ ਥੱਲੇ ਹੀ ਸਾਰਿਆਂ ਨੂੰ ਮਾਨ ਸਤਿਕਾਰ ਮਿਲਿਆ। ਅੱਜ ਮੈਨੂੰ ਮਾਨ ਸਤਿਕਾਰ ਹੈ ਅਕਾਲੀ ਦਲ ਕਰਕੇ, ਕਿਉਂਕਿ ਦਾਸ ਨੂੰ ਮੌਕਾ ਦਿੱਤਾ ਸੇਵਾ ਦਾ। ਸੋ ਇਸ ਕਰਕੇ ਆ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ ਗੱਲ ਹੈ, ਤੁਸੀਂ ਦੇਖੋਗੇ ਸਾਰੇ ਖਤਮ ਹੋ ਜਾਣਗੇ। ਮਨਪ੍ਰੀਤ ਸਿੰਘ ਬਾਦਲ ਵੀ ਸੋਚਦਾ ਸੀ ਕਿ ਮੇਰੇ ਜਾਣ ਦੇ ਬਾਅਦ ਪਤਾ ਨਹੀਂ ਅਕਾਲੀ ਦਲ ਨੂੰ ਕੀ ਹੋਊਗਾ, ਉਹਦੇ ਜਾਣ ਦੇ ਨਾਲ ਬਾਅਦ ਦੂਜੀ ਵਾਰ ਸਰਕਾਰ ਬਣੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ, ਆਈ ਵਰਕਰ ਸਾਹਿਬਾਨ ਨੂੰ ਅਪੀਲ ਕਰਨ ਆਇਆ ਕਿ ਗਰੇਵਾਲ ਸਾਹਿਬ ਬੜੇ ਨੇਕ ਸ਼ਰੀਫ ਇਨਸਾਨ ਹੈ, ਮੈਂ ਉਹਨਾਂ ਨੂੰ ਪਰਸਨਲੀ ਬੜਾ ਜਾਣਦਾ, ਬੜੇ ਚੰਗੇ ਇਨਸਾਨ ਹੈ। ਰਾਜਪੁਰ ਵਾਲੇ ਤੁਸੀਂ ਖੁਸ਼ਕਿਸਮਤ ਹੋ, ਇਹੋ ਜਿਹਾ ਇਨਸਾਨ ਤੁਹਾਨੂੰ ਸੇਵਾ 'ਚ ਮਿਲਿਆ। ਦਿਨ ਰਾਤ ਡੈਡੀਕੇਟਡ ਬੰਦਾ ਹੈ ਐਂਡ ਦਿਨ ਰਾਤ ਮਿਹਨਤ ਕਰਨਗੇ, ਅਕਾਲੀ ਦਲ ਬੀਜੇਪੀ ਨੂੰ ਇਕੱਠਾ ਰੱਖਣਗੇ।
ਤੇ ਦੋਨਾਂ ਦੇ ਵਿੱਚ ਜਿਹੜੀ ਮੂਵਮੈਂਟ ਆ ਉਹ ਹੋਰ ਤੇਜ਼ ਕਰਨਗੇ। ਮੈਂ ਆਪਣੀ ਸਾਰੀ ਲੀਡਰਸ਼ਿਪ ਨੂੰ ਇਹ ਬੇਨਤੀ ਕਰਦਾ ਕਿ ਆ ਜਿਹੜੇ 15-20 ਦਿਨ ਜਿਹੜੇ ਰਹਿ ਗਏ ਹੈ, ਇਕੱਠੇ ਹੋ ਕੇ ਤੇ ਜਿਹੜੇ ਲੋਕ, ਮੈਂ ਚਰਨਜੀਤ ਨਾਲ ਹੀ ਹੈ ਮੇਰੇ, ਜਿਹੜੇ ਲੋਕ ਜੋ ਤੁਸੀਂ ਗਰੇਵਾਲ ਸਾਹਿਬ ਦੱਸੋਗੇ, ਜਿਹੜੇ ਕੋਈ ਕੰਮ ਨਹੀਂ ਕਰਦਾ ਦੱਸ ਦਿਓ, they will be expelled from the party. ਉਹਨਾਂ ਨੂੰ ਕਿਤੇ ਨਹੀਂ ਲਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।